ਹਾਂਜੀ, ਸਤਿ ਸ਼੍ਰੀ ਅਕਾਲ ਜੀ। Welcome ਆ ਤੁਹਾਡਾ ਆਪਣੇ ਚੈਨਲ Simma randhawa ਪੰਜ ਸੌ ਪਚਵੰਜਾ ਤੇ। ਤੇ ਅੱਜ ਲੱਗੇ ਆ ਆਪਾਂ ਝੋਨਾ ਵਢਾਉਣ। ਝੋਨਾ ਵਾ ਰਾਜਾ ਅਠਾਸੀ, ਤੇ ਰੌਲਾ ਤੇ ਬੜਾ ਸੀ ਰਾਜਾ ਅਠਾਸੀ ਦਾ, ਤੇ ਵੇਖਦੇ ਯਾਰ ਕੀ ਕੀ ਨਿਕਲਦਾ, ਕੀ ਝਾੜ ਝੂੜ ਨਿਕਲਦਾ, ਤੇ ਵਲੋਗ ਨਾਲ ਬਣੇ ਰਹੋ। ਬਾਕੀ ਮਿਲਦੇ ਹਾਂ ਹੁਣ, ਖੜਦੇ ਹਾਂ ਟਰੈਕਟਰ ਟਰਾਲੀ ਪੈਲੀ ਵੱਲ ਨੂੰ। ਆ ਮਸ਼ੀਨ ਡਈ ਆ ਜੇ, ਉਸ ਤੋਂ ਬਾਅਦ ਆਪਣਾ ਨੰਬਰ ਆ, ਤੇ ਬਾਕੀ ਬਣੇ ਰਹੋ ਨਾਲ।
ਹਾਂਜੀ, ਲੋ ਵੀ ਸੱਜਣੋ, ਮਸ਼ੀਨ ਗਈ ਆ ਤੇ ਡੈ ਵੀ ਆਪਣਾ ਝੋਨਾ ਵੱਢਣਾ। ਬੰਗਲੇ ਵੇਖੋ ਕਿੱਦਾਂ ਲਾਗੇ ਪੈਲਾਂ ਪਾਉਂਦੇ ਮਸ਼ੀਨ ਦੇ ਆਲੇ ਦੁਆਲੇ। ਤੇ ਇਹ ਰਾਜਾ ਗੋਲਡ ਅਠਾਸੀ ਝੋਨਾ ਬਣਾਉਣ ਦੇ ਆਪਾਂ ਅੱਜ। ਤੇ ਨਾੜ ਇਹਦਾ ਹਰਾ ਹੀ ਰਹਿੰਦਾ, ਬੂਟਾ ਜ਼ਿਆਦਾ ਨਾ ਹਰਾ ਹੀ ਰਹਿੰਦਾ, ਝੋਨਾ ਪੱਕਣ ਤੱਕ ਵੀ ਬੂਟਾ ਹਰਾ ਹੀ ਰਹਿੰਦਾ। ਨਾੜ ਵੇਖੋ, ਪਰਾਲੀ ਹਰੀ ਪਈ ਸਾਰੀ। ਤੇ ਆਹ ਭਰ ਗਿਆ ਟੈਂਕ ਦੀ, ਪਹਿਲਾ ਟੈਂਕ ਡਹਿ ਪਿਆ ਖਾਲੀ ਕਰਨ ਬਾਬਾ। ਤੇ ਕਰੋ ਚੈੱਕ, ਦਾਣੇ ਦੀ ਸਫਾਈ ਬਹੁਤ ਆ। ਨਵੀਂ ਮਸ਼ੀਨ ਫਿਰ ਨਵੀਂ ਆ, ਚਲੋ ਕਈ ਪੁਰਾਣੀਆਂ ਵੀ ਰਿਪੇਅਰ ਵਧੀਆ ਕੰਮ ਕਰਾਉਂਦੇ, ਸਫਾਈ ਆਉਂਦੀ ਆ, ਪਰ ਇਹਦੇ ਦਾਣੇ ਦੀ ਸਫਾਈ ਬਹੁਤ ਆਈ ਆ। ਤੇ ਚੈੱਕ ਕਰੋ ਤੁਸੀਂ। ਤੇ ਬਾਕੀ ਆੜ੍ਹਤੀਆਂ ਨੇ ਸਫਾਈ ਵੇਖਣੀ, ਘੁੰਡੀ ਘਾਂਡੀ ਨਾ ਹੋਵੇ, ਤੇ ਉੱਦਾਂ ਵੀ ਚਮਕ ਚੁਮਕ ਦਾਣੇ ਦੀ ਚੰਗੀ ਆ। ਤੇ ਇਹਦਾ ਗਾੜੀ ਕੀ ਝਾੜ ਆਇਆ, ਕੀ ਰੇਟ ਲੱਗਾ ਰਾਜਾ ਅਠਾਸੀ ਦਾ, ਉਹ ਤੁਹਾਨੂੰ ਆਪਾਂ ਜਿਹੜਾ ਅਗਲਾ ਵਲੋਗ ਜਿਹੜਾ ਮੰਡੀ ਦਾ ਬਣਾ ਕੇ ਮਹਿਤੇ ਦਾ, ਤੇ ਉਹ 'ਚ ਸਾਰਾ ਕੁਝ ਦੱਸਾਂਗੇ, ਵਿਦ ਪ੍ਰੂਫ ਦੱਸਾਂਗੇ, ਕੋਈ ਝੂਠ ਨਹੀਂ ਹੋਊਗਾ ਉਹ 'ਚ, ਠੀਕ ਆ। ਉੱਦਾਂ ਤੁਹਾਨੂੰ ਪਤਾ ਹੀ ਆ ਵੀ ਜ਼ਿਆਦਾ ਕੰਮ ਝੂਠ ਦਾ ਹੀ ਚੱਲਦਾ। ਕੋਈ ਆਂਦਾ ਮੇਰਾ ਇੰਨਾ ਨਿਕਲਿਆ, ਕੋਈ ਇੰਨਾ ਨਿਕਲਿਆ। ਚਲੋ ਤਿਹੱਤਰ ਤੇ ਪਝੱਤਰ ਮੰਨਦੇ ਆ ਐਤਕੀ ਨਿਕਲਿਆ ਚੰਗਾ, ਤੀਹ ਪਲੱਸ ਨਿਕਲਿਆ, ਤੀਹ ਲਾ ਲਓ। ਬਾਕੀ ਪਰਮਲਾ ਪੁਰਮਲਾ ਦੇ ਹਿਸਾਬ ਨਾਲ ਹੀ ਨਿਕਲਣੀ ਐਤਕੀ। ਅਤੇ ਆਪਾਂ ਸਾਰਾ ਕੁਝ ਵਿਦ ਪ੍ਰੂਫ ਤੁਹਾਨੂੰ ਪਰਚੀ ਸ਼ੋਅ ਕਰਕੇ ਅਤੇ ਫਿਰ ਤੁਹਾਨੂੰ ਦੱਸਾਂਗੇ ਵੀ ਕੀ ਨਿਕਲਿਆ, ਕੀ ਰੇਟ ਲੱਗਾ, ਠੀਕ ਹੈ ਜੀ। ਉਹਦੇ ਲਈ ਤੁਸੀਂ ਅਗਲਾ ਵਲੋਗ ਜ਼ਰੂਰ ਚੈੱਕ ਕਰਿਓ।
ਤੇ ਬਾਕੀ ਆ ਬੋਗੂ ਜਿਹਾ ਹੋ ਗਿਆ ਖਾਲੀ। ਤੇ ਐਰਕੀ ਹਾਰਨ ਜਿਹੜੇ ਆ ਨਾ, ਉਹ ਘੱਟ ਹੀ ਵੱਜਦੇ ਆ ਪੈਲੀਆਂ 'ਚ, ਇਹ ਭਰਦੇ ਨਹੀਂ ਛੇਤੀ। ਤੇ ਤੇ ਬਾਕੀ ਵੇਖਦੇ ਆ ਕੀ ਝਾੜ ਆਉਂਦਾ ਇਹਦਾ। ਤੇ ਆਹ ਆਪਾਂ ਸਪੀਡ ਥੋੜ੍ਹੀ ਜਿਹੀ ਸਲੋਅ ਜਿਹੀ ਕਰਤੀ ਹੈਂ, ਵੀ ਜਿਹੜਾ ਬਰੀਕੀ ਨਾਲ ਚੀਜ਼ ਜਿਹੀ ਦਿਖੇ। ਜਾਂਦੀ ਪ੍ਰੀਤ ਪਰਾਂਦੀਆਂ ਬੰਦੀਆਂ ਸ਼ੌਂਕ ਨਾਲ ਭਾਊਆਂ ਨੇ ਹੈਂ। ਬਾਕੀ ਕੋਈ ਵੀ ਪਿੰਡ ਦਾ ਭਾਊ ਬੰਦਾ, ਆਪਾਂ ਤਾਂ ਇਹੋ ਕਵਾਂਗੇ ਵੀ ਕੋਈ ਕੰਮ ਤੋਰਦਾ ਤਾਂ ਉਹਦਾ ਸਾਥ ਦੇਈ ਕਰੋ। ਚਲੋ ਬਾਹਰ ਵੀ ਸਾਂਝ ਹੁੰਦੀ ਆ ਅਤੇ ਪਰ ਜੇ ਆਪਾਂ ਲਾਈਏ ਵੀ ਆਪਾਂ ਕੋਈ ਕੰਮ ਤੋਰੀਏ ਤਾਂ ਆਪਾਂ ਨੂੰ ਆਸ ਤਾਂ ਪਿੰਡ ਤੋਂ ਹੀ ਹੁੰਦੀ ਆ, ਜਿੱਥੋਂ ਤੱਕ ਮੇਰੀ ਸੋਚ ਆ। ਆਪਾਂ ਵੀ ਦੁਕਾਨ ਪਾਈ ਆ, ਚਲੋ ਬੜੀ ਮਾਲਕ ਰਹੀ, ਬੜੀ ਕਿਰਪਾ ਰਹੀ, ਮੁੰਡੇ ਬਥੇਰੇ ਆਏ ਆਪਣੇ ਪਿੰਡੋਂ। ਅਤੇ ਸਾਥ ਦੇਈ ਕਰੋ, ਕੋਈ ਵੀ ਕੰਮ ਸ਼ੁਰੂ ਕਰਦਾ ਬੰਦਾ, ਸਾਥ ਦੇਈ ਕਰੋ ਭਾਊ। ਅਤੇ ਬਾਕੀ ਚਲੋ ਚੱਲਦੇ ਰਹਿਣੇ ਕੰਮ। ਅਤੇ ਇੱਕ ਮਾਣ ਜਿਹਾ ਹੁੰਦਾ ਆਪਣੇ ਪਿੰਡ 'ਤੇ ਵੀ ਹਾਂ, ਆਪਣਾ ਪਿੰਡ ਦੇ ਬੰਦੇ ਜਿਹੜੇ ਸਾਥ ਦਿੰਦੇ ਜਦੋਂ ਵੀ ਕੋਈ ਵੀ ਕੰਮ ਸ਼ੁਰੂ ਕਰਦਾ ਬੰਦਾ। ਅਤੇ ਬਾਕੀ ਤੁਹਾਨੂੰ ਪਤਾ ਬਾਹਰ ਨੂੰ ਭੱਜੀ ਜਾਂਦੇ ਆ, ਜੇ ਕੋਈ ਇੱਥੇ ਪੈਸੇ ਲਾਉਂਦਾ ਤਾਂ ਉਹ ਬੜਾ ਰਿਸਕ ਆ। ਅਤੇ ਹੁਣ ਇਹਨਾਂ ਨੇ ਵੀ ਲਾਓ ਵੀ ਕਿੰਨੇ ਪੈਸੇ ਲਾਏ ਆ। ਅਤੇ ਹੁਣ ਚਲੋ ਐਤਕੀ ਬੜੀ ਪਿੰਡ ਨੇ ਲਾਗੋਂ ਬੰਨੇ ਬਾਬੇ ਨੇ ਕਿਰਪਾ ਫੁੱਲ ਕੀਤੀ ਆ ਅਤੇ ਬਾਬਾ ਸੁੱਖ ਰੱਖੇ, ਵਧੀਆ ਕੰਮ ਚੱਲੂਗਾ। ਅਤੇ ਲਓ ਜੀ ਬਾਬਿਓ, ਬੁਕਚੂ ਜਿਹਾ ਫੇਰ ਭਰ ਗਿਆ, ਹਾਰਨ ਵੱਜ ਗਿਆ ਤੇ ਚਾਅ ਹੀ ਚੜ੍ਹ ਜਾਂਦਾ ਜਦੋਂ ਹਾਰਨ ਵੱਜਦਾ ਕਿ ਨਹੀਂ। ਅਤੇ ਟਰਾਲੀ ਤੋਰਤੀ ਆ ਉੱਧਰ ਨੂੰ ਅਤੇ ਪਾਉਂਦੇ ਆ ਫੇਰ ਦਾਣੇ, ਠੀਕ ਆ। ਅਤੇ ਬਾਕੀ ਵੀਡੀਓ ਚੰਗੀ ਲੱਗਦੀ ਹੁੰਦੀ ਆ ਤੇ ਸ਼ੇਅਰ ਕਰਦੀ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਦੀ ਕਰੋ, ਕੀ ਕਹਿੰਦੇ ਜੀ। ਤੇ ਇੱਕ ਆ ਜਿਹੜੀ ਆਪਾਂ ਜਾਲੀ ਜਿਹੀ ਲਾਈ ਨਾ ਟਰਾਲੀ ਨੂੰ ਐਤਕੀ, ਤੇ ਬੜਾ ਸੁੱਖ ਜੇ ਇਹਦਾ ਤੱਪੜਾਂ ਤੁੱਪੜਾਂ ਦਾ, ਬਸ ਹੁਣ ਮਗਰ ਹੀ ਤੱਪੜ ਲਾਈਦਾ ਵਾ। ਤੇ ਬਾਕੀ ਤਿੰਨਾਂ ਸਾਈਡਾਂ 'ਤੇ ਜਾਲੀ ਲੱਗੀ ਆ ਤੇ ਆਨੰਦ ਬੱਝੇ ਪਏ ਆ, ਵੇਖਣ ਦੀ ਲੋੜ ਨਹੀਂ ਹੈਗੇ ਹੁਣ। ਤੇ ਵੇਖੋ ਫਿਰ ਆਉਂਦੀ ਪ੍ਰੀਤ ਵੱਢਦੀ। ਇੱਥੇ ਆਪਾਂ ਸਪੀਡ ਥੋੜ੍ਹੀ ਜਿਹੀ ਸਲੋਅ ਕਰਤੀ ਵੀਡੀਓ ਦੀ ਕਿ ਐ ਵਧੀਆ ਬਰੀਕੀ ਨਾਲ ਦਿਖੇ ਸਾਰਾ ਕੁਝ, ਕਿ ਨਹੀਂ, ਕੀ ਕਹਿੰਦੇ। ਬਾਕੀ ਦਾਣੇ 'ਤੇ ਬਹੁਤ ਚਮਕ ਆਈ। ਤੇ ਬਾਕੀ ਝਾੜ ਐਤਕੀ ਹਿਸਾਬ ਨਾਲ ਹੀ ਆ ਸਾਰਿਆਂ ਦਾ, ਪਰਮਲਾਂ ਪੁਰਮਲਾਂ ਦਾ ਤੇ ਹਿਸਾਬ ਨਾਲ ਹੀ ਆ, ਕਿਸੇ ਦਾ ਹੋਊਗਾ ਚਲੋ ਚੰਗਾ ਆਇਆ ਹੋਊਗਾ, ਤੇ ਬਾਕੀ ਤੇ ਜਿਹਨੂੰ ਪੁੱਛੀਦਾ ਤੇ ਘੱਟ ਹੀ ਆਉਣ ਡਈ ਆ। ਤੇ ਆਹ ਨਾ ਹੁੱਕਦਾਰ ਦਾ ਨਟ ਟੁੱਟ ਗਿਆ ਸੀ ਤੇ ਗੁੱਲੇ ਲਿਆਂਦੇ ਤੇ ਗੁੱਲੇ ਆਏ ਨਹੀਂ ਪੂਰੇ, ਫੇਰ ਹੁਣ ਚੇਂਜ ਕਰਕੇ ਲਿਆਵਾਂਗੇ। ਤੇ ਚਲੋ ਠੀਕ ਆ ਜੀ, ਮਿਲਦੇ ਹਾਂ ਅਗਲੇ ਵਲੋਗ 'ਚ।